ਇੱਕ ਬਹੁਤ ਵੱਡਾ, ਇੱਕ ਬਹੁਤ ਛੋਟਾ, ਦੋਸਤੀ ਨਹੀਂ ਟਿਕਦੀ ਨਹੀਂ। ਮੂਰਖ ਤੇ ਸਿਆਣੇ ਦੀ ਦੋਸਤੀ ਨਹੀਂ ਆਉਂਦੀ। ਦੋ ਮੂਰਖਾਂ ਦੀ ਹੋ ਸਕਦੀ ਹੈ, ਦੋ ਸਿਆਣਿਆਂ ਦੀ ਹੋ ਸਕਦੀ ਹੈ। ਲੋਭੀ ਤੇ ਸੰਤੋਖੀ ਦੀ ਦੋਸਤੀ ਨਹੀਂ ਹੋ ਸਕਦੀ। ਦੋ ਲੋਭੀਆਂ ਦੀ ਸ਼ਾਇਦ ਵਕਤੀ ਹੋ ਜਾਏ, ਸੰਤੋਖੀਆਂ ਦੀ ਆਉਂਦੀ ਨਹੀਂ। ਇੱਕ ਅਗਿਆਨੀ ਹੈ, ਇੱਕ ਗਿਆਨੀ ਹੈ, ਦੋਸਤੀ ਨਹੀਂ ਆਉਂਦੀ, ਨਹੀਂ ਆਉਂਦੀ। ਦੋ ਅਗਿਆਨੀਆਂ ਦੀ ਦੋਸਤੀ ਹੋ ਸਕਦੀ ਹੈ, ਦੋ ਗਿਆਨੀਆਂ ਦੇ ਚ ਹੋ ਸਕਦੀ। ਇਤਨੀ ਮੈਂ ਅਰਜ਼ ਕਰਦੇ ਹਾਂ। ਗਿਆਨੀ ਤੇ ਅਗਿਆਨੀ ਦੀ ਦੋਸਤੀ ਨਹੀਂ ਆਉਂਦੀ, ਦੁਸ਼ਟ ਤੇ ਸੱਜਣ ਦੀ ਦੋਸਤੀ ਨਹੀਂ ਆਉਂਦੀ। ਦੋਸਤੀ ਲਈ ਬਰਾਬਰੀ ਦਾ ਤਲ ਚਾਹੀਦਾ ਹੈ। ਨਾਲ ਇਆਣੇ ਦੋਸਤੀ ਕਦੇ ਨਾ ਆਵੇ। ਇੱਕ 70 ਸਾਲ ਦਾ ਬੁੱਢਾ ਹੈ, ਇੱਕ 5 ਸਾਲ ਦਾ ਬੱਚਾ ਹੈ, ਤੋ ਦਾਦੇ ਪੋਤੇ ਦਾ ਸੰਬੰਧ ਤੇ ਹੋ ਸਕਦਾ ਹੈ, ਦੋਸਤੀ ਨਹੀਂ ਹੋ ਸਕਦੀ। ਵਿਚਾਰਾਂ ਦਾ ਆਦਾਨ ਪ੍ਰਦਾਨ ਨਹੀਂ ਹੋ ਸਕਦਾ, ਵਿਚਾਰਾਂ ਦਾ ਆਪਸੀ ਵਟਾਂਦਰਾ ਨਹੀਂ ਹੋ ਸਕਦਾ। ਇੱਕ 5 ਸਾਲ ਦਾ ਬੱਚਾ, ਇੱਕ 70 ਸਾਲ ਦਾ ਬੁੱਢਾ।